ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਿੱਖ ਪਰਿਵਾਰ ਦੇ ਵਿੱਚੋਂ, ਕੁਛ ਦਿਨ ਪਹਿਲਾਂ ਮੈਂ ਸ਼੍ਰੀ ਅਨੰਦਪੁਰ ਸਾਹਿਬ ਗਿਆ ਸੀਗਾ ਤੇ ਸਾਡੇ ਨਾ ਮਕਾਨ ਮਾਲਕ ਨੇ ਮੇਰੇ ਪਿੱਛੋਂ ਆ ਕੇ ਮੇਰੀ ਜਨਾਨੀ ਨਾਲ ਬਦਤਮੀਜ਼ੀ ਕੀਤੀ, ਉਹਦੇ ਗਲ ਪੈਣ ਤੱਕਰ ਗਿਆ। ਥਾਣੇ ਅਸੀਂ ਰਿਪੋਰਟ ਲਿਖਾ ਕੇ ਗਏ ਤੇ ਥਾਣੇ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਉਪਰੰਤ ਮੈਂ ਸ਼੍ਰੀ ਅਨੰਦਪੁਰ ਸਾਹਿਬ ਸੀਗਾ, ਸ਼੍ਰੀ ਅਨੰਦਪੁਰ ਸਾਹਿਬ ਤੋਂ ਵਾਪਸੀ ਆਇਆ। ਇਹ ਕੱਲ੍ਹ ਦੀ ਘਟਨਾ ਹੈ ਜੀ। ਕੱਲ੍ਹ ਅਸੀਂ ਦੋਵੇਂ ਜੀ ਜਦੋਂ ਦਵਾਈ ਲੈਣ ਜਾ ਰਹੇ ਸੀ, ਦਵਾਈ ਲੈਣ ਜਾਣ ਦੇ ਟਾਈਮ ਤੇ ਇਹ ਸਾਨੂੰ ਅੱਗੋਂ ਘੇਰ ਕੇ ਖੜ੍ਹ ਗਏ ਜੀ। ਉਸ ਤੋਂ ਉਪਰੰਤ ਇਹ ਸਾਡੇ ਗਲ ਪਏ, ਮੇਰੇ ਕੇਸਾਂ ਦੀ ਬੇਅਦਬੀ ਕੀਤੀ ਆ। ਮੇਰਾ ਦਾੜਾ ਹੈ ਜੀ ਜਿਹੜਾ, ਇਹਨਾਂ ਮੇਰਾ ਦਾੜਾ ਪੱਟਿਆ। ਉਸ ਤੋਂ ਬਾਅਦ ਮੇਰੇ ਕਕਾਰਾਂ ਦੀ ਬੇਅਦਬੀ ਕੀਤੀ, ਮੇਰੀ ਦਸਤਾਰ ਦੀ ਬੇਅਦਬੀ ਕੀਤੀ ਹੈ। ਮੈਂ ਇਨਸਾਫ ਲੈਣ ਵਾਸਤੇ ਭੱਜਿਆ ਫਿਰਦਾ ਜੀ। ਥਾਣੇ ਦੇ 100 ਚੱਕਰ ਕੱਢ ਲਏ ਨੇ ਅਸੀਂ ਦੋਵਾਂ ਜੀਆਂ ਨੇ ਜੀ। ਭੁੱਖੇ ਭਾਣੇ ਤੁਰੇ ਫਿਰਦੇ ਆ। MLR ਰਾਤ ਕਢਵਾ ਕੇ ਲਿਆ ਕੇ ਦਿੱਤੀ ਏ। ਸਾਨੂੰ ਕੋਈ ਇਨਸਾਫ ਨਹੀਂ ਅਜੇ ਤੱਕ ਮਿਲਿਆ। ਤੇ ਜੇ ਸਾਨੂੰ ਇਹ ਇਨਸਾਫ ਪ੍ਰਸ਼ਾਸਨ ਨਹੀਂ ਦੇ ਸਕਦਾ, ਸਾਨੂੰ ਕਲੀਅਰ ਲਿਖ ਕੇ ਦੇ ਦੇਣ ਵੀ ਭਾਈ ਸਾਡੇ ਕੋਲ ਕੋਈ ਇਨਸਾਫ ਨਹੀਂ ਹੈਗਾ, ਨਾ ਤੁਹਾਨੂੰ ਮਿਲਣਾ। ਫਿਰ ਮੈਂ ਜਾਣਾ, ਮੇਰਾ ਕੰਮ ਜਾਣੇ। ਮੈਂ ਜਥੇਬੰਦੀਆਂ ਨੂੰ ਇਹ ਸਾਰੀ ਵੀਡੀਓ ਪਾ ਚੁੱਕਿਆ ਜੀ, ਤੇ ਜਥੇਬੰਦੀਆਂ ਫਿਰ ਆਪਦੇ ਆਧਾਰ ਤੇ ਕਾਰਵਾਈ ਕਰਨਗੀਆਂ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।